ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਮਨਪ੍ਰੀਤ ਕੌਰ, ਮੈਂ Arneja Kitchen ਤੁਹਾਡਾ ਸਵਾਗਤ ਕਰ ਰਹੀ ਹਾਂ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਸਰਦੀਆਂ ਦੀ ਸਪੈਸ਼ਲ ਸਬਜ਼ੀ, ਕਿਉਂਕਿ ਸਰਦੀਆਂ ਵਿੱਚ ਬਹੁਤ ਹੀ ਵਧੀਆ ਹਰੀ ਹਰੀ ਸਬਜ਼ੀਆਂ ਆਉਂਦੀਆਂ ਨੇ, ਫਰੈਸ਼ ਸਬਜ਼ੀਆਂ ਆਉਂਦੀਆਂ ਨੇ। ਮੈਂ ਅੱਜ ਬਣਾਉਣ ਜਾ ਰਹੀ ਹਾਂ ਗਾਜਰ, ਮਟਰ ਤੇ ਆਲੂ ਦੀ ਬਹੁਤ ਹੀ ਟੇਸਟੀ ਸਬਜ਼ੀ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ, ਔਰ ਅਗਰ ਤੁਹਾਨੂੰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ। ਤੇ ਅਗਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ, ਤਾਂ ਕਿ ਮੈਂ ਜੋ ਵੀ ਵੀਡੀਓ ਬਣਾਵਾਂ ਉਹਦਾ ਨੋਟੀਫਿਕੇਸ਼ਨ ਜਲਦੀ ਜਲਦੀ ਪਹੁੰਚ ਸਕੇ, ਤੁਸੀਂ ਮੇਰੀ ਵੀਡੀਓ ਜਲਦੀ ਤੋਂ ਜਲਦੀ ਚੈੱਕ ਕਰ ਸਕੋ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ। ਹੁਣ ਸਭ ਤੋਂ ਪਹਿਲਾਂ ਅਸੀਂ ਗਾਜਰ ਲੈ ਲਾਂਗੇ, ਜਿਨ੍ਹਾਂ ਨੂੰ ਆਪਾਂ ਇਸ ਤਰ੍ਹਾਂ ਗੋਲ-ਗੋਲ ਕੱਟ ਲਿੱਤਾ ਵੈ। ਮੈਂ ਅੱਧਾ ਕਿੱਲੋ ਗਾਜਰ ਲਿੱਤੀ ਹੈ, ਜਿਹਨੂੰ ਧੋ ਕੇ, ਛਿੱਲ ਕੇ ਫਿਰ ਆਪਾਂ ਨੂੰ ਕੱਟ ਲੈਣਾ ਵੈ। ਤੇ ਮੈਂ ਇੱਕ ਕੌਲੀ ਮਟਰ ਲਿੱਤੇ ਨੇ ਤੇ ਮੈਂ 3 ਤੋਂ 4 ਅਸੀਂ ਆਲੂ ਲਿੱਤੇ ਨੇ, ਜਿਹਨੂੰ ਆਪਾਂ ਕੱਟ ਲਿੱਤਾ ਵੈ। ਹੁਣ ਮੈਂ ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ ਲਿੱਤਾ ਵੈ। ਮੈਂ ਇੱਕ ਕੜਛੀ ਸਰ੍ਹੋਂ ਦਾ ਤੇਲ ਲਿੱਤਾ ਵੈ। ਇਹਨੂੰ ਮੈਂ ਸਰ੍ਹੋਂ ਦੇ ਤੇਲ 'ਚ ਹੀ ਬਣਾ ਕੇ ਤਿਆਰ ਕਰ ਰਹੀ ਹਾਂ। ਤੁਸੀਂ ਜੋ ਕੁਕਿੰਗ ਆਇਲ ਯੂਜ਼ ਕਰਨਾ ਚਾਹੁੰਦੇ ਹੋ ਤੁਸੀਂ ਲੈ ਸਕਦੇ ਹੈਗੇ ਹੋ, ਪਰ ਇਹਦਾ ਟੇਸਟ ਜ਼ਿਆਦਾ ਸਰ੍ਹੋਂ ਦੇ ਤੇਲ 'ਚ ਬਹੁਤ ਵਧੀਆ ਆਉਂਦਾ ਵੈ। ਹੁਣ ਸਾਡਾ ਤੇਲ ਚੰਗੀ ਤਰੀਕੇ ਨਾਲ ਗਰਮ ਹੋ ਜਾਵੇ, ਉਸ ਤੋਂ ਬਾਅਦ ਅਸੀਂ ਇਹ 'ਚ ਖੜਾ ਸੁੱਕਾ ਧਨੀਆ ਪਾ ਦਾਂਗੇ ਤੇ ਇੱਕ ਚਮਚ ਹੀ ਅਸੀਂ ਇਹਦੇ ਵਿੱਚ ਜੀਰਾ ਪਾ ਦਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਸਾਡਾ ਜਦੋਂ ਜੀਰਾ ਤੜਕ ਜਾਵੇ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਮੈਂ ਇੱਕ ਪਿਆਜ਼ ਲਿੱਤਾ ਸੀਗਾ, ਜਿਹਨੂੰ ਬਰੀਕ ਬਰੀਕ ਕੱਟ ਲਿੱਤਾ ਵੈ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਭੁੰਨ ਲੈਣਾ ਵੈ, ਜਿੱਦਾਂ ਨਹੀਂ ਸਾਡੇ ਪਿਆਜ਼ ਦਾ ਕੱਚਾਪਨ ਨਹੀਂ ਖਤਮ ਹੋ ਜਾਂਦਾ। ਇਹ ਦੇਖੋ, ਹੁਣ ਅਸੀਂ ਥੋੜ੍ਹਾ ਜਿਹਾ ਲਸਣ ਪਾ ਦਾਂਗੇ, ਜਿਹਨੂੰ ਮੈਂ ਕੁੱਟ ਕੇ ਪਾ ਰਹੀ ਹਾਂ। ਤੁਸੀਂ ਚਾਹੇ ਤਾਂ ਇਹਨੂੰ ਬਰੀਕ ਬਰੀਕ ਵੀ ਕਰ ਸਕਦੇ ਹੋ, ਕੱਟ ਸਕਦੇ ਹੈਗੇ ਹੋ, ਜਾਂ ਤੁਸੀਂ ਇਹਨੂੰ ਮਿਕਸੀ ਵਿੱਚ ਵੀ ਪੀਸ ਸਕਦੇ ਹੈਗੇ ਹੋ। ਪਰ ਮੈਂ ਇਹਨੂੰ ਦੋਹਰੀ ਸੋਟੇ ਦੇ ਵਿੱਚ ਕੁੱਟਿਆ, ਥੋੜ੍ਹਾ ਜਿਹਾ ਦਰਦਰਾ ਜਿਹਾ ਹੀ ਰੱਖਿਆ ਵਾ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਭੁੰਨ ਲਾਂਗੇ। ਜਿੱਦਾਂ ਨਹੀਂ ਸਾਡੇ ਲਸਣ ਦਾ ਅਤੇ ਪਿਆਜ਼ ਦਾ ਕੱਚਾਪਨ ਨਹੀਂ ਖਤਮ ਹੋ ਜਾਂਦਾ, ਤਾਂ ਤੱਕ ਆਪਾਂ ਇਹਨੂੰ ਭੁੰਨਣਾ ਵਾ। ਹੁਣ ਮੈਂ ਇਹਦੇ ਵਿੱਚ ਟਮਾਟਰ ਅਤੇ ਹਰੀ ਮਿਰਚ ਪਾ ਰਹੀ ਹਾਂ। ਮੈਂ 2 ਟਮਾਟਰ ਲਿੱਤੇ ਨੇ ਅਤੇ 2 ਤੋਂ 3 ਹੀ ਹਰੀਆਂ ਮਿਰਚਾਂ ਲਿੱਤੀਆਂ ਨੇ, ਜਿਨ੍ਹਾਂ ਨੂੰ ਮੈਂ ਇਸ ਤਰ੍ਹਾਂ ਕੱਟ ਕੇ ਪਾ ਦਿੱਤਾ ਵਾ। ਤੁਸੀਂ ਚਾਹੇ ਤਾਂ ਇਹਦੀ ਪੇਸਟ ਬਣਾ ਸਕਦੇ ਹੈਗੇ ਹੋ, ਇਹਨੂੰ ਪੀਸ ਕੇ ਵੀ ਪਾ ਸਕਦੇ ਹੈਗੇ ਹੋ।
ਹੁਣ ਜੇ ਤੁਹਾਡੇ ਸਾਡੇ ਟਮਾਟਰ ਚੰਗੀ ਤਰ੍ਹਾਂ ਗਲ ਨਹੀਂ ਜਾਂਦੇ ਤਾਂ ਤੱਕ ਅਸੀਂ ਇਹਨੂੰ ਭੁੰਨਾਂਗੇ। ਮੈਂ 1 ਚਮਚ ਨਮਕ ਪਾ ਰਹੀ ਹਾਂ। ਨਮਕ ਦੇ ਨਾਲ ਕੀ ਟਮਾਟਰ ਜਲਦੀ ਗਲ ਜਾਂਦੇ ਨੇ ਸਾਡੇ, ਇਸ ਕਰਕੇ ਮੈਂ 1 ਚਮਚ ਨਮਕ ਪਾ ਦਿੱਤਾ ਵਾ। ਨਮਕ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਹੀ ਪਾ ਸਕਦੇ ਹੋ। ਹੁਣ ਆਪਾਂ ਨੂੰ ਚੰਗੀ ਤਰੀਕੇ ਨਾਲ ਭੁੰਨਣਾ ਹੈ। ਜਿੱਦਾਂ ਨਹੀਂ ਸਾਡੇ ਟਮਾਟਰ ਚੰਗੀ ਤਰੀਕੇ ਨਾਲ ਗਲ ਨਾ ਜਾਣ ਤਾਂ ਤੱਕ ਆਪਾਂ ਨੂੰ ਚੰਗੀ ਤਰੀਕੇ ਨਾਲ ਭੁੰਨਾਂਗੇ ਇਸ ਤਰੀਕੇ ਨਾਲ। ਹੁਣ ਅਸੀਂ ਇਹਦੇ ਵਿੱਚ ਲਾਲ ਮਿਰਚ ਪਾ ਦਾਂਗੇ। ਮੈਂ 1 ਚਮਚ ਲਾਲ ਮਿਰਚ ਪਾਈ ਹੈ ਤੇ ਹੁਣ ਅੱਧੀ ਚਮਚ ਹੀ ਅਸੀਂ ਇਹਦੇ ਵਿੱਚ ਹਲਦੀ ਪਾ ਦਾਂਗੇ। ਹੁਣ ਆਪਾਂ ਸਾਰਿਆਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲਾਂਗੇ। ਇਹ ਦੇਖ ਸਕਦੇ ਹੋ ਸਾਡੇ ਟਮਾਟਰ ਵੀ ਚੰਗੀ ਤਰ੍ਹਾਂ ਗਲ ਚੁੱਕੇ ਨੇ। ਆਪਾਂ ਇਸ ਤਰੀਕੇ ਨਾਲ ਕੜਛੀ ਨਾਲ ਇਹਨੂੰ ਟਮਾਟਰਾਂ ਨੂੰ ਫੇਂਦੇ ਜਾਣਾ ਵਾ ਤਾਂ ਕਿ ਜੋ ਸਾਡੇ ਟਮਾਟਰ ਨੇ ਉਹ ਚੰਗੀ ਤਰੀਕੇ ਨਾਲ ਮਿਕਸ ਹੋ ਜਾਣ। ਇਹ ਦੇਖੋ, ਸਾਡੇ ਜੋ ਮਸਾਲੇ ਨੇ ਤੇਲ ਛੱਡ ਚੁੱਕਿਆ ਵੈ। ਇਹਦਾ ਮਤਲਬ ਕਿ ਸਾਡਾ ਜੋ ਮਸਾਲਾ ਵੈ ਤਿਆਰ ਹੋ ਚੁੱਕਿਆ ਵੈ। ਹੁਣ ਮੈਂ ਇਹਦੇ ਵਿੱਚ ਦੇਗੀ ਮਿਰਚ ਪਾ ਰਹੀ ਹਾਂ। ਦੇਗੀ ਮਿਰਚ ਨਾਲ ਕੀ ਕਲਰ ਬਹੁਤ ਵਧੀਆ ਆਉਂਦਾ ਵੈ, ਇਸ ਕਰਕੇ ਮੈਂ ਇਹਦੇ ਵਿੱਚ ਅੱਧੀ ਚਮਚ ਦੇਗੀ ਮਿਰਚ ਪਾਈ ਹੈ। ਇਹ ਪਾਣਾ ਆਪਸ਼ਨਲ ਹੈ, ਤੁਸੀਂ ਪਾਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਨਹੀਂ ਤਾਂ ਸਕਿਪ ਕਰ ਸਕਦੇ ਹੋ। ਹੁਣ ਮੈਂ ਇਹਦੇ ਵਿੱਚ ਆਲੂ ਪਾ ਦਿੱਤੇ ਨੇ। ਹੁਣ ਆਪਾਂ ਸਾਰਿਆਂ ਨੂੰ ਮਿਕਸ ਕਰ ਲਾਂਗੇ। ਆਪਾਂ ਸਾਰਾ ਚੰਗੀ ਤਰੀਕੇ ਨਾਲ ਮਿਕਸ ਕਰ ਲਿੱਤਾ ਵੈ। ਹੁਣ ਅਸੀਂ ਇਹਦੇ ਵਿੱਚ ਗਾਜਰ ਵੀ ਪਾ ਦਾਂਗੇ। ਇਹ ਦੇਖੋ, ਆਪਾਂ ਸਾਰੀ ਗਾਜਰ ਪਾ ਦਾਂਗੇ ਇਹਦੇ ਵਿੱਚ। ਹੁਣ ਆਪਾਂ ਸਾਰਿਆਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰਾਂਗੇ ਤੇ ਹੁਣ ਅਸੀਂ ਇਹਦੇ ਵਿੱਚ ਮਟਰ ਵੀ ਪਾ ਦਾਂਗੇ। ਹੁਣ ਆਪਾਂ ਸਾਰਿਆਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰਨਾ ਵਾ। ਇਹ ਦੇਖੋ, ਆਪਾਂ ਇਹਨੂੰ ਚੰਗੀ ਤਰੀਕੇ ਨਾਲ ਮਿਕਸ ਕਰਨਾ ਵਾ।
ਇਹ ਦੇਖੋ, ਸਾਡੇ ਮਿਕਸ ਹੋ ਚੁੱਕਿਆ ਵਾ। ਆਪਾਂ ਇਹਨੂੰ 2 ਤੋਂ 3 ਮਿੰਟ ਵਾਸਤੇ ਐਸੇ ਤਰੀਕੇ ਨਾਲ ਪਹਿਲਾਂ ਭੁੰਨਣਾ ਵੈ ਮਸਾਲੇ ਦੇ ਵਿੱਚ, ਤਾਂ ਕਿ ਜੋ ਸਾਡਾ ਮਸਾਲਾ ਹੈ ਸਬਜ਼ੀਆਂ ਦੇ ਵਿੱਚ ਰਸ ਮਿਚ ਜਾਵੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਅੱਧਾ ਕੱਪ ਪਾਣੀ ਪਾ ਦਾਂਗੇ, ਤਾਂ ਕਿ ਜੋ ਸਾਡੀ ਸਬਜ਼ੀਆਂ ਨੇ ਚੰਗੀ ਤਰੀਕੇ ਨਾਲ ਗਲ ਜਾਣ। ਹੁਣ ਥੋੜ੍ਹੀ ਦੇਰ ਵਾਸਤੇ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ, ਜਿੱਦਾਂ ਸਾਡੀ ਜੋ ਸਬਜ਼ੀਆਂ ਨੇ ਗਲ ਨਾ ਜਾਣ ਚੰਗੀ ਤਰੀਕੇ ਨਾਲ। ਹੁਣ ਆਪਾਂ ਢੱਕਣ ਦੇ ਕੇ ਇਹਨੂੰ ਪਕਾ ਲਾਂਗੇ। ਇਹ ਦੇਖੋ, ਵਿੱਚ ਵਿੱਚ ਆਪਾਂ ਹਿਲਾਉਂਦੇ ਵੀ ਜਾਣਾ ਇਹਨਾਂ ਨੂੰ, ਦੇਖਣਾ ਹੈ ਕਿ ਸਾਡੀ ਸਬਜ਼ੀ ਨੀਚੇ ਨਾ ਲੱਗ ਜਾਵੇ। ਇਹਨੂੰ ਪਕਾਉਣ 'ਚ ਸਾਨੂੰ 10 ਮਿੰਟ ਲੱਗਣਗੇ। ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਇੱਦਾਂ ਮਿਕਸ ਕਰਦੇ ਜਾਣਾ ਵੈ ਅਤੇ ਢੱਕ ਦੇਣਾ ਫਿਰ ਦੁਬਾਰਾ। ਵਿੱਚ ਵਿੱਚ ਆਪਾਂ ਤਾਂ ਚੱਕ ਕਰਕੇ ਚੈੱਕ ਕਰਦੇ ਹਾਂ, ਤਾਂ ਕਿ ਸਾਡੀ ਜੋ ਸਬਜ਼ੀਆਂ ਨੇ ਨੀਚੇ ਨਾ ਲੱਗ ਜਾਣ। ਇਹ ਦੇਖੋ, ਆਪਾਂ ਫਿਰ ਇਸੇ ਤਰੀਕੇ ਨਾਲ ਦੁਬਾਰਾ ਮਿਕਸ ਕਰ ਲਾਂਗੇ। ਇਹ ਦੇਖੋ, ਸਾਡੀ ਸਬਜ਼ੀਆਂ ਜੀ ਗਲ ਚੁੱਕੀਆਂ ਨੇ ਚੰਗੀ ਤਰੀਕੇ ਨਾਲ, ਪਰ ਆਪਾਂ ਥੋੜ੍ਹੀ ਦੇਰ ਹੋਰ ਪਕਾਵਾਂਗੇ ਇਹਨੂੰ। ਇਹ ਦੇਖੋ, ਸਾਡੀ ਸਬਜ਼ੀਆਂ ਗਲ ਚੁੱਕੀਆਂ ਨੇ। ਇਹ ਦੇਖੋ, ਆਲੂ ਵੀ ਗਲ ਚੁੱਕੇ ਨੇ ਤੇ ਸਾਡੀ ਜੋ ਗਾਜਰ ਹੈ ਉਹ ਵੀ ਗਲ ਚੁੱਕੀ ਹੈ। ਇਹ ਦੇਖੋ, ਸਾਡੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਅਸੀਂ ਇਹਦੇ ਵਿੱਚ 1 ਚਮਚ ਸੁੱਕਾ ਧਨੀਆ ਪਾ ਦਾਂਗੇ। ਸੁੱਕੇ ਧਨੀਆ ਨਾਲ ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਵੈ। ਤੁਸੀਂ ਸੁੱਕਾ ਧਨੀਆ ਜ਼ਰੂਰ ਪਾਉਣਾ। ਅਤੇ ਥੋੜ੍ਹੀ ਜਿਹੀ ਅਸੀਂ ਇਹਦੇ ਵਿੱਚ ਕਸੂਰੀ ਮੇਥੀ ਪਾ ਦਾਂਗੇ। ਤੁਸੀਂ ਹਰਾ ਧਨੀਆ ਵੀ ਪਾ ਸਕਦੇ ਹੈਗੇ ਹੋ। ਹੁਣ ਆਪਾਂ ਸਾਰੇ ਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲਾਂਗੇ। ਇਹ ਦੇਖੋ, ਸਾਡੀ ਜੋ ਸਬਜ਼ੀ ਹੈ ਉਹ ਬਣ ਕੇ ਤਿਆਰ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਇਹਦਾ ਰੰਗ ਕਿੰਨਾ ਵਧੀਆ ਆਇਆ ਵੈ ਤੇ ਦੇਖਣ 'ਚ ਵੀ ਕਿੰਨੀ ਵਧੀਆ ਲੱਗ ਰਹੀ ਹੈ ਤੇ ਖਾਣ ਵਿੱਚ ਵੀ ਇਹ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਹੁਣ ਲਾਸਟ ਵਿੱਚ ਅਸੀਂ ਇਹਦੇ ਉੱਪਰੋਂ ਇੱਕ ਕੜਛੀ ਮੈਂ ਇਹਦੇ ਵਿੱਚ ਦੇਸੀ ਘਿਓ ਪਾ ਦਿੱਤਾ ਵੈ। ਇਹਦੇ ਨਾਲ, ਦੇਸੀ ਘਿਓ ਦੇ ਨਾਲ ਟੇਸਟ ਇੰਨਾ ਵਧੀਆ ਆ ਜਾਂਦਾ ਹੈ ਕਿ ਬਹੁਤ ਜ਼ਿਆਦਾ ਖਾਣ 'ਚ ਟੇਸਟੀ ਲੱਗਦਾ ਵੈ। ਤੁਸੀਂ ਦੇਸੀ ਘਿਓ ਜ਼ਰੂਰ ਪਾਉਣਾ, ਪਰ ਅਗਰ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਸਕਿਪ ਕਰ ਸਕਦੇ ਹੈਗੇ ਹੋ।
ਇਹ ਦੇਖੋ, ਸਾਡੀ ਸਬਜ਼ੀ ਜੋ ਹੈ ਬਣ ਕੇ ਤਿਆਰ ਹੋ ਚੁੱਕੀ ਹੈ। ਦੇਖ ਸਕਦੇ ਹੋ ਤੁਸੀਂ ਕਲਰ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਵੈ। ਔਰ ਸਰਦੀਆਂ ਦੇ ਵਿੱਚ ਇਹੀ ਚੀਜ਼ ਬਹੁਤ ਵਧੀਆ ਲੱਗਦੀ ਹੈ ਕਿ ਸਬਜ਼ੀਆਂ ਜੋ ਸਾਡੀਆਂ ਨੇ ਸਾਰੀਆਂ ਹਰੀਆਂ ਸਬਜ਼ੀਆਂ ਆਉਂਦੀਆਂ ਨੇ ਅਤੇ ਖਾਣ ਵਿੱਚ ਵੀ ਬਹੁਤ ਟੇਸਟੀ ਲੱਗਦੀਆਂ ਨੇ। ਇਸ ਟਾਈਮ ਗਾਜਰ ਵੀ ਬਹੁਤ ਵਧੀਆ ਆ ਰਹੀ ਹੈ, ਗਾਜਰ ਹੋ ਗਈ, ਮਟਰ ਹੋ ਗਏ, ਬਹੁਤ ਵਧੀਆ ਆ ਰਹੇ ਨੇ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ। ਔਰ ਅਗਰ ਤੁਹਾਨੂੰ ਰੈਸਪੀ ਪਸੰਦ ਆਵੇ ਤੇ ਮੈਨੂੰ ਕਮੈਂਟ ਜ਼ਰੂਰ ਕਰਕੇ ਦੱਸਣਾ ਕਿ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ। ਤੇ ਵੀਡੀਓ ਨੂੰ ਲਾਈਕ ਕਰਨਾ, ਇਹਨੂੰ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਨਾ। ਤੇ ਮੇਰੇ ਚੈਨਲ ਨੂੰ ਅਗਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤੇ ਤੁਸੀਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ, ਤਾਂ ਕਿ ਮੈਂ ਜੋ ਵੀ ਵੀਡੀਓ ਬਣਾਵਾਂ ਉਹਦਾ ਨੋਟੀਫਿਕੇਸ਼ਨ ਜਲਦੀ ਜਲਦੀ ਪਹੁੰਚ ਸਕੇ, ਤੁਸੀਂ ਮੇਰੀ ਵੀਡੀਓ ਜਲਦੀ ਤੋਂ ਜਲਦੀ ਚੈੱਕ ਕਰ ਸਕੋ। Thank you.